ਅ ਕੱਲ ਸਾਨੂੰ ਇੱਕ ਇਨਫੋਰਮੇਸ਼ਨ ਆਈ ਸੀ ਕਿ ਦਸ਼ਮੇਸ਼ ਪਬਲਿਕ ਸਕੂਲ ਹੈਗਾ ਜਿਹੜਾ ਤੰਗਰੇ ਉੱਥੇ ਇੱਕ ਬੰਬ ਪਲਾਨ ਕਰਮ ਸੰਬੰਧੀ ਸਕੂਲ ਵਾਲਿਆਂ ਨੂੰ ਇੱਕ ਈਮੇਲ ਆਈ ਸੀਗੀ ਤੇ ਅਸੀਂ ਮਾਨਯੋਗ ਸੀਪੀ ਸਾਹਿਬ ਸ਼੍ਰੀ ਕੁਲਦੀਪ ਸਿੰਘ ਚਾਹਲ ਆਈਪੀਐਸ ਉਹਨਾਂ ਦੀ ਐਬਲ ਗਾਈਡੈਂਸ ਤੇ ਉਹਨਾਂ ਦੇ ਇਨਸਟਰਕਸ਼ਨਸ ਮੁਤਾਬਕ ਅਸੀਂ ਫੌਰਨ ਤੌਰ ਤੇ ਕਾਰਵਾਈ ਕਰਦੇ ਹੋਏ ਜਿਹੜੀ ਉਹ ਈਮੇਲ ਆਈ ਸੀ ਅਸੀਂ ਉਸ ਈਮੇਲ ਐਡਰੈਸ ਨੂੰ ਅਹ ਟਰੈਕ ਕੀਤਾ ਤੇ ਅਸੀਂ ਟਰੈਕ ਕਰਕੇ ਜਿਹੜਾ ਜਦੋਂ ਸਾਨੂੰ ਪਤਾ ਲੱਗਿਆ ਕਿ ਉਹ ਗੁਰਜੋਤ ਸਿੰਘ ਸਾਨਾ ਸੁਜੀਤ ਸਿੰਘ ਨਾਮ ਦਾ ਇੱਕ ਲੜਕਾ ਸੀਗਾ ਜਿਹੜਾ ਉਸ ਸਕੂਲ ਵਿੱਚ 9th ਕਲਾਸ ਦਾ ਇੱਕ ਸਟੂਡੈਂਟ ਹੈਗਾ ਸੀ ਉਹ ਉਸਨੇ ਆਪਣੇ ਦੋਸਤਾਂ ਨਾਲ ਕੇ ਇੱਕ ਬਚਪਨੇ ਵਿੱਚ ਇੱਕ ਪ੍ਰੈਂਕ ਕੀਤਾ ਸੀਗਾ ਤੇ ਅਸੀਂ ਉਸ ਨੂੰ ਟਰੈਕ ਕਰਕੇ ਜਦੋਂ ਇਹ ਵੈਰੀਫਾਈ ਗੱਲ ਹੋ ਚੁੱਕੀ ਹੈ ਤੇ ਹੁਣ ਕਿਸੇ ਵੀ ਤਰ੍ਹਾਂ ਦਾ ਮਤਲਬ ਕੋਈ ਖਤਰੇ ਵਾਲੀ ਗੱਲ ਨਹੀਂ ਹੈ ਫਿਰ ਵੀ ਅਸੀਂ ਪ੍ਰੀਕਾਸ਼ਨਰੀ ਮੇਜਰ ਲੈ ਕੇ ਰਾਤ ਨੂੰ ਵੀ ਅਸੀਂ ਕੱਲ ਐਮਪੀ ਸਕਵਾਡ ਚ ਆਪਣਾ ਬੰਮ ਸਕਵਾਡ ਚੈਕਿੰਗ ਕਰਵਾ ਲਈ ਸੀ ਤੇ ਅੱਜ ਸਵੇਰੇ ਵੀ ਕਰਵਾ ਦਿੱਤੀ ਹੈ ਤੇ ਹੁਣ ਇਸ ਬਾਕੀ ਕਿਸੇ ਵੀ ਤਰ੍ਹਾਂ ਦੀ ਅਫਵਾਹਾਂ ਤੋਂ ਬਚਨ ਦੀ ကြੇਚਲ ਕੀਤੀ ਜਾਵੇ ਤੇ ਲੁਧਿਆਣਾ ਪੁਲਿਸ ਤੁਹਾਡੇ ਨਾਲ ਹੈ ਥੈਂਕ ਯੂ ਅ ਕੱਲ ਸਾਨੂੰ ਇੱਕ ਇਨਫੋਰਮੇਸ਼ਨ ਆਈ ਸੀ ਕਿ ਦਸ਼ਮੀਸ਼ ਪਬਲਿਕ ਸਕੂਲ ਹੈਗਾ ਜਿਹੜਾ ਤੰਗਰੇ ਉੱਤੇ ਇੱਕ ਬੰਬ ਪਲਾਨਡ ਕਰਨ ਸੰਬੰਧੀ ਸਕੂਲ ਵਾਲਿਆਂ ਨੂੰ ਇੱਕ ਈਮੇਲ ਆਈ ਸੀਗੀ ਤੇ ਅਸੀਂ ਮਾਨਯੋਗ ਸੀਪੀ ਸਾਹਿਬ ਸ਼੍ਰੀ ਕੁਲਦੀਪ ਸਿੰਘ ਚਾਹਲ ਆਈਪੀਐਸ ਉਹਨਾਂ ਦੀ ਐਬਲ ਗਾਈਡੈਂਸ ਤੇ ਉਹਨਾਂ ਦੇ ਇਨਸਟਰਕਸ਼ਨਸ ਮੁਤਾਬਕ ਅਸੀਂ ਫੌਰਨ ਤੌਰ ਤੇ ਕਾਰਵਾਈ ਕਰਦੇ ਹੋਏ ਜਿਹੜੀ ਉਹ ਈਮੇਲ ਆਈ ਸੀ ਅਸੀਂ ਉਸ ਈਮੇਲ ਐਡਰੈਸ ਨੂੰ ਟਰੈਕ ਕੀਤਾ ਤੇ ਅਸੀਂ ਟਰੈਕ ਕਰਕੇ ਜਿਹੜਾ ਜਦੋਂ ਸਾਨੂੰ ਪਤਾ ਲੱਗਿਆ ਕਿ ਉਹ ਗੁਰਜੋਤ ਸਿੰਘ ਸਾਲਾ ਸੁਜੀਤ ਸਿੰਘ ਨਾਮ ਦਾ ਇੱਕ ਲੜਕਾ ਸੀਗਾ ਜਿਹੜਾ ਉਸ ਸਕੂਲ ਵਿੱਚ 9th ਕਲਾਸ ਦਾ ਇੱਕ ਸਟੂਡੈਂਟ ਹੈਗਾ ਸੀ ਉਸ ਨੇ ਆਪਣੇ ਦੋਸਤਾਂ ਨਾਲ ਕੇ ਇੱਕ ਬਚਪਨੇ ਵਿੱਚ ਇੱਕ ਪ੍ਰੈਂਕ ਕੀਤਾ ਸੀਗਾ ਤੇ ਅਸੀਂ ਉਸ ਨੂੰ ਟਰੈਕ ਕਰਕੇ ਜਦੋਂ ਇਹ ਵੈਰੀਫਾਈ ਗੱਲ ਹੋ ਚੁੱਕੀ ਹੈ ਤੇ ਹੁਣ ਇਹ ਕਿਸੇ ਵੀ ਤਰ੍ਹਾਂ ਦਾ ਮਤਲਬ ਕੋਈ ਖਤਰੇ ਵਾਲੀ ਗੱਲ ਨਹੀਂ ਹੈ ਫਿਰ ਵੀ ਅਸੀਂ ਪ੍ਰੀਕਾਸ਼ਨਰੀ ਮੀਜਰ ਲੈ ਕੇ ਰਾਤ ਨੂੰ ਵੀ ਅਸੀਂ ਕੱਲ ਐਨਟੀ ਸquad ਆਪਣਾ ਬਾਉਂਸ ਸquad ਚੈਕਿੰਗ ਕਰਵਾ ਲਈ ਸੀ ਤੇ ਅੱਜ ਸਵੇਰੇ ਵੀ ਕਰਵਾ ਦਿੱਤੀ ਹੈ ਤੇ ਹੁਣ ਇਸ ਬਾਕੀ ਕਿਸੇ ਵੀ ਤਰ੍ਹਾਂ ਦੀ ਅਫਵਾਹਾਂ ਤੋਂ ਮਚੰਦੀ ਗੇਚਲ ਕੀਤੀ ਜਾਵੇ ਤੇ ਲੁਧਿਆਣਾ ਤੋਂ ਤੁਹਾਡੇ ਨਾਲ। ਥੈਂਕ ਯੂ। ਅ ਕੱਲ ਸਾਨੂੰ ਇੱਕ ਇਨਫੋਰਮੇਸ਼ਨ ਆਈ ਸੀ ਕਿ ਦਸ਼ਮੇਸ਼ ਪਬਲਿਕ ਸਕੂਲ ਹੈਗਾ ਜਿਹੜਾ ਤੰਗਰੇ ਉੱਥੇ ਇੱਕ ਬੰਬ ਪਲਾਨ ਕਰਮ ਸੰਬੰਧੀ ਸਕੂਲ ਵਾਲਿਆਂ ਨੂੰ ਇੱਕ ਈਮੇਲ ਆਈ ਸੀਗੀ ਤੇ ਅਸੀਂ ਮਾਨਯੋਗ ਸੀਪੀ ਸਾਹਿਬ શ્રી ਕੁਲਦੀਪ ਸਿੰਘ ਚਾਹਲ ਆਈਪੀਐਸ ਉਹਨਾਂ ਦੀ ਐਬਲ ਗਾਈਡੈਂਸ ਤੇ ਉਹਨਾਂ ਦੇ ਇਨਸਟਰਕਸ਼ਨਸ ਮੁਤਾਬਕ ਅਸੀਂ ਫੌਰਨ ਤੌਰ ਤੇ ਕਾਰਵਾਈ ਕਰਦੇ ਹੋਏ ਜਿਹੜੀ ਉਹ ਈਮੇਲ ਆਈ ਸੀ ਅਸੀਂ ਉਸ ਈਮੇਲ ਐਡਰੈਸ ਨੂੰ ਟਰੈਕ ਕੀਤਾ ਤੇ ਅਸੀਂ ਟਰੈਕ ਕਰਕੇ ਜਿਹੜਾ ਜਦੋਂ ਸਾਨੂੰ ਪਤਾ ਲੱਗਿਆ ਕਿ ਉਹ ਗੁਰਜੋਤ ਸਿੰਘ ਸਨਅਵ ਸੁਜੀਤ ਸਿੰਘ ਨਾਮ ਦਾ ਇੱਕ ਲੜਕਾ ਸੀਗਾ ਜਿਹੜਾ ਉਸ ਸਕੂਲ ਵਿੱਚ 9th ਕਲਾਸ ਦਾ ਇੱਕ ਸਟੂਡੈਂਟ ਹੈਗਾ ਸੀ ਉਸ ਨੇ ਆਪਣੇ ਦੋਸਤਾਂ ਨਾਲ ਕੇ ਇੱਕ ਬਚਪਨੇ ਵਿੱਚ ਇੱਕ ਪ੍ਰੈਂਕ ਕੀਤਾ ਸੀਗਾ ਤੇ ਅਸੀਂ ਉਸ ਨੂੰ ਟਰੈਕ ਕਰਕੇ ਜਦੋਂ ਇਹ ਵੈਰੀਫਾਈ ਗੱਲ ਹੋ ਚੁੱਕੀ ਹੈ ਤੇ ਹੁਣ ਇਹ ਕਿਸੇ ਵੀ ਤਰ੍ਹਾਂ ਦਾ ਮਤਲਬ ਕੋਈ ਖਤਰੇ ਵਾਲੀ ਗੱਲ ਨਹੀਂ ਹੈ ਫਿਰ ਵੀ ਅਸੀਂ ਪ੍ਰੀਕਾਸ਼ਨਰੀ ਮੇਜਰ ਲੈ ਕੇ ਰਾਤ ਨੂੰ ਵੀ ਅਸੀਂ ਕੱਲ ਐਮਪੀ ਸਕਵਡ ਚ ਆਪਣਾ ਬੰਮ ਸਕਵਡ ਚੈਕਿੰਗ ਕਰਵਾ ਲਈ ਸੀ ਤੇ ਅੱਜ ਸਵੇਰੇ ਵੀ ਕਰਵਾ ਦਿੱਤੀ ਹੈ ਤੇ ਹੁਣ ਇਸ ਬਾਕੀ ਕਿਸੇ ਵੀ ਤਰ੍ਹਾਂ ਦੀ ਅਫਵਾਹਾਂ ਤੋਂ ਬਚਨ ਦੀ ਖੇਚਲ ਕੀਤੀ ਜਾਵੇ ਤੇ ਲੁਧਿਆਣਾ ਤੋਂ ਤੁਹਾਡੇ ਨਾਲ। ਥੈਂਕ ਯੂ।